ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਕਸਰ ਜਿਹੜੇ ਵੱਡੇ ਲੀਡਰ ਹੁੰਦੇ ਨੇ, ਵੱਖ-ਵੱਖ ਮੁਲਕਾਂ ਦਾ ਦੌਰਾ ਕਰਦੇ ਨੇ, ਮੀਟਿੰਗਾਂ ਹੁੰਦੀਆਂ ਨੇ ਤੇ ਹੁਣ ਪਿਛਲੇ ਦਿਨੀ ਇੱਕ ਮੀਟਿੰਗ ਹੋਈ ਪੁਤਿਨ ਅਤੇ ਡੋਨਾਲਡ ਟਰੰਪ ਦੇ ਦਰਮਿਆਨ। ਡੋਨਾਲਡ ਟਰੰਪ ਤੇ ਪੁਤਿਨ ਆਪਸ ਦੇ ਵਿੱਚ ਮਿਲਦੇ ਨੇ ਅਲਾਸਕਾ ਦੇ ਵਿੱਚ ਤੇ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇੱਕ ਤਾਂ ਯੂਕਰੇਨ ਤੇ ਰੂਸ ਦਾ ਜਿਹੜਾ ਯੁੱਧ ਚੱਲ ਰਿਹਾ ਹੈ, ਉਹਨੂੰ ਲੈ ਕੇ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਜਲਦ ਹੀ ਉਹ ਬੰਦ ਵੀ ਹੋ ਸਕਦਾ ਹੈ, ਕੋਈ ਜੰਗਬੰਦੀ ਦੇ ਜਿਹੜੇ ਨੇ ਆਸਾਰ ਬਣ ਸਕਦੇ ਨੇ। ਪਰ ਦੂਜੇ ਪਾਸੇ ਇੱਕ ਸੂਟਕੇਸ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ ਹੈ। ਇਹ ਸੂਟਕੇਸ ਪੁਤਿਨ ਦਾ ਹੈ ਤੇ ਇਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਵੀ ਪੁਤਿਨ ਕਿਸੇ ਵੀ ਮੁਲਕ ਦੀ ਯਾਤਰਾ ਕਰਦੇ ਨੇ ਤਾਂ ਉਹਨਾਂ ਦਾ ਸਟਾਫ ਉਹਨਾਂ ਦਾ Stool ਯਾਨੀ ਕਿ ਮਲ ਤੱਕ ਉਸ ਦੇਸ਼ ਦੇ ਵਿੱਚ ਨਹੀਂ ਛੱਡਦਾ। ਖਾਸ ਤੌਰ ਦੇ ਉੱਤੇ ਕਹਿੰਦੇ ਉਹਨਾਂ ਦੇ ਮਲ ਨੂੰ, ਉਹਨਾਂ ਦੇ Stool ਨੂੰ, ਜੋ ਉਹਨਾਂ ਦੀ ਵੇਸਟੇਜ ਆ ਸਰੀਰ ਦੀ, ਉਹਨੂੰ ਲਿਫਾਫਿਆਂ ਦੇ ਵਿੱਚ ਬੰਦ ਕੀਤਾ ਜਾਂਦਾ ਹੈ ਤੇ ਬੈਗ ਦੇ ਵਿੱਚ ਰੱਖ ਲਿਆ ਜਾਂਦਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਐਨ ਨਾ ਹੋ ਸਕੇ। ਅਜਿਹੇ ਮਾਮਲੇ ਪਹਿਲਾਂ ਵੀ ਆਉਂਦੇ ਨਜ਼ਰ ਆਏ ਨੇ, ਪਰ ਇਹ ਮਾਮਲਾ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਪੁਤਿਨ ਜਦੋਂ ਵੀ ਕਿਸੇ ਮੁਲਕ ਦੀ ਕਹਿੰਦੇ ਯਾਤਰਾ ਕਰਦੇ ਨੇ ਤਾਂ ਉੱਥੇ Stool ਯਾਨੀ ਮਲ ਤਿਆਗ ਜਦੋਂ ਕਰਦੇ ਨੇ ਤਾਂ ਉਹ ਸਟੋਰ ਕਰ ਲਿਆ ਜਾਂਦਾ ਹੈ ਤੇ ਉਹਨੂੰ ਵਾਪਸ ਰੂਸ ਹੀ ਲਿਆਂਦਾ ਜਾਂਦਾ ਹੈ। ਇਹਦਾ ਕਾਰਨ ਆ ਜਿਹੜਾ ਉਹ ਸਭ ਤੋਂ ਵੱਡਾ ਤੇ ਅਹਿਮ ਆ। ਕੁਝ ਰਿਪੋਰਟਾਂ ਦੇ ਮੁਤਾਬਕ ਉਹ ਕਹਿੰਦੇ ਨੇ ਕਿ ਇਸ ਕਰਕੇ ਕੀਤਾ ਜਾਂਦਾ ਹੈ ਕਿ ਜਿਹੜੀਆਂ ਵਿਦੇਸ਼ੀ ਸਰਕਾਰਾਂ ਨੇ ਉਹ ਸਿਹਤ ਬਾਰੇ ਜਾਣਨ ਲਈ, ਯਾਨੀ ਕਿ ਪੁਤਿਨ ਦੀ ਸਿਹਤ ਬਾਰੇ ਜਾਣਨ ਲਈ ਉਹਨਾਂ ਦੇ Stool ਦੇ ਸੈਂਪਲ ਨਾ ਲੈ ਲਵੇ, ਤਾਂ ਇਹਦੇ ਵਾਸਤੇ ਇਹ ਜਿਹੜਾ ਇੱਕ ਅਜੀਬ ਜਿਹਾ ਅਭਿਆਸ, ਅਜੀਬ ਜਿਹੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਤੇ ਹੁਣ ਵੀ ਜਦੋਂ ਇੱਕ ਯਾਤਰਾ ਦੇ ਉੱਤੇ ਆਉਂਦੇ ਨੇ, ਅਲਾਸਕਾ ਦੇ ਵਿੱਚ ਮੀਟਿੰਗ ਹੁੰਦੀ ਹੈ ਟਰੰਪ ਦੀ ਤੇ ਰੂਸ ਦੇ ਰਾਸ਼ਟਰਪਤੀ ਪੁਤਿਨ ਦੀ, ਤਾਂ ਉਦੋਂ ਵੀ ਅਜਿਹਾ ਹੀ ਅਭਿਆਸ ਦੁਹਰਾਇਆ ਜਾਂਦਾ ਹੈ ਤੇ ਕੁਝ ਤਸਵੀਰਾਂ ਵਗੈਰਾ ਵੀ ਜਾਂ ਕੁਝ ਕਹਿ ਲਈਏ ਕਿ ਰਿਪੋਰਟਾਂ ਨੇ ਜਿਨ੍ਹਾਂ ਦੇ ਮੁਤਾਬਕ ਉਹਨਾਂ ਨੂੰ ਆਪਣਾ ਮਲ ਜਿਹੜਾ ਹੈ ਉਹ ਸੂਟਕੇਸ ਦੇ ਵਿੱਚ ਲਿਜਾਂਦੇ ਹੋਏ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਜਿਹੜੀਆਂ ਖਬਰਾਂ ਨਸ਼ਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਇਹ ਕਿਉਂ ਕੀਤਾ ਜਾਂਦਾ ਹੈ। ਇਹ ਪਹਿਲੀ ਵਾਰ ਨਹੀਂ, ਕਹਿੰਦੇ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਅਭਿਆਸ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਉਹ Stool ਤੋਂ ਵੀ ਕਹਿੰਦੇ ਕਾਫੀ ਤਰ੍ਹਾਂ ਦੀ ਜਾਂਚ ਕਰ ਲੈਂਦੀਆਂ ਨੇ, ਉਸ ਮੁਲਕ ਦੇ ਆਗੂ ਦੀ ਸਿਹਤ ਬਾਰੇ ਪਤਾ ਲਗਾ ਲੈਂਦੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਰਿਪੋਰਟਾਂ ਤਿਆਰ ਹੋ ਸਕਦੀਆਂ ਨੇ। ਇਸ ਕਰਕੇ ਰਸ਼ੀਆ ਦਾ ਜਿਹੜਾ ਸਟਾਫ ਆ, ਪੁਤਿਨ ਦਾ ਸਟਾਫ ਆ, ਉਹ ਆਪਣੇ ਆਗੂ ਦਾ Stool ਤੱਕ ਵੀ ਉਸ ਮੁਲਕ ਦੇ ਵਿੱਚ ਛੱਡ ਕੇ ਨਹੀਂ ਜਾਂਦਾ ਤੇ ਕਹਿੰਦੇ ਨੇ ਕਿ ਕੁਝ ਖਾਸ ਬੈਗ ਤਿਆਰ ਕੀਤੇ ਜਾਂਦੇ ਨੇ, ਪੋਰਟੇਬਲ ਟਾਇਲਟ ਤਿਆਰ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵਰਤੋਂ ਕਰਦੇ ਨੇ ਪੁਤਿਨ ਆਪਣੇ ਕਿਸੇ ਵੀ ਦੌਰੇ ਦੇ ਦੌਰਾਨ, ਜਾਂ ਫਿਰ ਜਿਹੜਾ ਵਾਸ਼ਰੂਮ ਹੁੰਦਾ, ਬਾਥਰੂਮ ਹੁੰਦਾ ਹੈ, ਉਹ ਪੂਰੀ ਤਰ੍ਹਾਂ ਪ੍ਰਾਈਵੇਟ ਹੁੰਦਾ ਹੈ, ਕਿਸੇ ਨੂੰ ਵੀ ਉਹਦੇ ਵਿੱਚ ਹੋਰ ਨੂੰ ਜਾਣ ਦੀ ਆਗਿਆ ਨਹੀਂ ਦਿੱਤੀ ਜਾਂਦੀ ਤੇ ਉਹ Stool ਦੇ ਜਿਹੜੇ ਸੈਂਪਲ ਕੋਈ ਨਾ ਲੈ ਲਵੇ, ਇਹਦੇ ਵੱਲ ਵੀ ਧਿਆਨ ਰੱਖਿਆ ਜਾਂਦਾ ਹੈ। ਤੇ ਹੁਣ ਜਿਹੜੀ ਇਹ ਮੁਲਾਕਾਤ ਹੁੰਦੀ ਹੈ, ਇਹਦੇ ਵਿੱਚ ਵੀ ਕਹਿੰਦੇ ਜੀ ਉਹਨਾਂ ਨੇ ਇੱਕ ਫਰਾਂਸੀਸੀ ਮੈਗਜ਼ੀਨ ਹੈ, ਉਹਦੀ ਰਿਪੋਰਟ ਦੇ ਮੁਤਾਬਕ ਕਿਹਾ ਗਿਆ ਹੈ ਕਿ ਪੁਤਿਨ ਦੇ ਸੁਰੱਖਿਆ ਅਧਿਕਾਰੀਆਂ ਨੇ ਉਹਦਾ ਮਲ ਸੀਗਾ, ਜਿਹੜਾ Stool ਸੀਗਾ, ਉਹਨੂੰ ਸੀਲ ਬੰਦ ਬੈਗਾਂ ਦੇ ਵਿੱਚ, ਲਿਫਾਫਿਆਂ ਦੇ ਵਿੱਚ ਇਕੱਠਾ ਕੀਤਾ ਤੇ ਉਹਨੂੰ ਮਾਸਕੋ ਵਾਪਸ ਲੈ ਗਏ। ਤੇ ਇਸ ਤੋਂ ਇਲਾਵਾ ਕੁਝ ਹੋਰ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਇੱਕ ਪਾਉ ਜਿਹੜਾ ਜਾਂ ਪੂ ਕਹਿ ਦਿੰਦੇ ਨੇ ਉਹਨੂੰ, ਸੂਟਕੇਸ ਆ ਜਿਹੜਾ, ਉਹ ਵੀ ਕਹਿੰਦੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਅਲਾਸਕਾ ਦੀ ਯਾਤਰਾ ਦੇ ਦੌਰਾਨ ਕਥਿਤ ਤੌਰ ਦੇ ਉੱਤੇ ਪੁਤਿਨ ਆਪਣੇ ਨਾਲ ਲੈ ਕੇ ਆਏ ਸੀਗੇ ਤਾਂ ਜੋ ਮਲ ਵਾਪਸ ਲਿਜਾਇਆ ਜਾ ਸਕੇ। ਬੜਾ ਅਜੀਬ ਜਿਹਾ ਲੱਗਦਾ ਵੈਸੇ ਸੁਣਨ ਦੇ ਵਿੱਚ, ਕਿਉਂਕਿ ਜਿਹੜੀ ਸਰੀਰ ਦੀ ਵੇਸਟੇਜ ਆ ਉਹ ਪਾਣੀ ਦੇ ਰਾਹੀਂ ਅਲੱਗ-ਅਲੱਗ ਥਾਵਾਂ ਦੇ ਉੱਤੇ ਪਹੁੰਚ ਜਾਂਦੀ ਹੈ, ਸੀਵਰੇਜ ਦੇ ਵਿੱਚ ਪਹੁੰਚ ਜਾਂਦੀ ਹੈ, ਉਹਦਾ ਨਿਪਟਾਰਾ ਹੋ ਜਾਂਦਾ ਹੈ, ਪਰ ਉਹਨੂੰ ਵੀ ਸੰਭਾਲਿਆ ਜਾਂਦਾ ਹੈ ਸੁਰੱਖਿਆ ਦੇ ਕਾਰਨਾਂ ਦੇ ਚੱਲਦਿਆਂ। ਇਸ ਤੋਂ ਪਹਿਲਾਂ ਵੀ ਕੁਝ ਰਿਪੋਰਟਾਂ ਦੇ ਮੁਤਾਬਕ 2017 ਦੇ ਵਿੱਚ ਪੁਤਿਨ ਦੀ ਫਰਾਂਸ ਯਾਤਰਾ ਸੀ, ਉਦੋਂ ਵੀ ਅਜਿਹਾ ਹੀ ਕੀਤਾ ਗਿਆ। 2019 ਦੇ ਵਿੱਚ ਸਾਊਦੀ ਅਰਬ ਦੀ ਯਾਤਰਾ ਦੇ ਦੌਰਾਨ ਵੀ ਇਸੇ ਅਭਿਆਸ ਨੂੰ ਦੁਹਰਾਇਆ ਗਿਆ ਸੀਗਾ। ਤੇ ਇਹ ਪਹਿਲਾਂ ਵੀ ਅਜਿਹੇ ਜਿਹੜੇ ਹੁੰਦੇ ਆਏ ਨੇ, ਇਕੱਲੇ ਪੁਤਿਨ ਨਾਲ ਨਹੀਂ, ਹੋਰਨਾਂ ਥਾਵਾਂ ਦੇ ਉੱਤੇ ਵੀ। ਜਦੋਂ ਸ਼ੀਤ ਯੁੱਧ ਚੱਲ ਰਿਹਾ ਸੀਗਾ ਤਾਂ ਉਦੋਂ ਬ੍ਰਿਟਿਸ਼ ਏਜੰਟਾਂ ਬਾਰੇ ਇਹ ਕਿਹਾ ਜਾਂਦਾ ਸੀਗਾ ਕਿ ਉਹ ਜਾਣਕਾਰੀ ਹਾਸਲ ਕਰਨ ਵਾਸਤੇ, ਉਹਨਾਂ ਦਾ ਸੈਨਿਕਾਂ ਦਾ ਗੰਭੀਰ ਅਧਿਐਨ ਕਰਨ ਵਾਸਤੇ ਜਿਹੜੇ ਸੋਵੀਅਤ ਸੈਨਿਕ ਸੀ ਉਹਨਾਂ ਦੁਆਰਾ ਵਰਤੇ ਗਏ ਟਾਇਲਟ ਪੇਪਰ ਤੱਕ ਇਕੱਠੇ ਕਰ ਲੈਂਦੇ ਸੀ ਤੇ ਉਹਨਾਂ ਦਾ ਅਧਿਐਨ ਕੀਤਾ ਜਾਂਦਾ ਸੀਗਾ ਤਾਂ ਜੋ ਪਤਾ ਲਗਾਇਆ ਜਾ ਸਕੇ, ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਸਕੇ। ਤੇ ਵੈਸੇ ਕੁਝ ਜਿਹੜੀਆਂ ਕਿਆਸਰਾਈਆਂ ਨੇ ਉਹ ਵੀ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਪੁਤਿਨ ਕੁਝ ਗੰਭੀਰ ਬਿਮਾਰੀਆਂ ਦੇ ਨਾਲ ਪੀੜਤ ਹੋਣ, ਜਿਵੇਂ ਉਹਨਾਂ ਨੂੰ ਪਾਰਕਿੰਸਨ ਜਾਂ ਕੈਂਸਰ ਕਿਹਾ ਜਾ ਰਿਹਾ ਹੈ, ਪਰ ਇਹਦਾ ਕਈ ਜਿਹੜੇ ਉਹਨਾਂ ਦੇ ਆਗੂ ਨੇ ਉਹ ਖੰਡਨ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਕਿ ਇਸ ਕਰਕੇ ਵੀ ਇਹ ਅਧਿਐਨ ਜਿਹੜਾ ਕੀਤਾ ਜਾਂਦਾ ਹੈ, Stool ਉਹਨਾਂ ਦਾ ਵਾਪਸ ਲਿਜਾਇਆ ਜਾਂਦਾ ਹੈ, ਕਿਉਂਕਿ ਯੂਕਰੇਨ ਤੇ ਰੂਸ ਦੇ ਦਰਮਿਆਨ ਜੰਗ ਚੱਲ ਰਹੀ ਹੈ। ਤੇ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਜਦੋਂ ਲੜਾਈਆਂ ਵਾਸਤੇ ਜਾਂਦੇ ਸੀ ਜਾਂ ਉਹਨਾਂ ਨੂੰ ਰਾਜ ਮਹਿਲ ਦੇ ਵਿੱਚ ਕੁਝ ਖਾਣ ਵਾਸਤੇ ਦਿੱਤਾ ਜਾਂਦਾ ਸੀ ਤਾਂ ਉਹਨੂੰ ਬੜੀ ਟੈਸਟਿੰਗ ਦੇ ਵਿੱਚੋਂ ਗੁਜ਼ਰਨਾ ਪੈਂਦਾ ਸੀਗਾ। ਸਿੱਧਾ ਰਾਜੇ ਤੱਕ ਉਹ ਖਾਣ ਵਾਲਾ ਪਦਾਰਥ ਨਹੀਂ ਪਹੁੰਚਦਾ ਸੀਗਾ। ਬੜੇ ਭਰੋਸੇਯੋਗ ਉਹਨਾਂ ਦੇ ਖਾਨਸਾਮੇ ਹੁੰਦੇ ਸੀ ਜਿਹੜੇ ਖਾਣਾ ਤਿਆਰ ਕਰਦੇ ਸੀ। ਫਿਰ ਉਹਨਾਂ ਦੇ ਵਿੱਚੋਂ ਇੱਕ ਜਣਾ ਉਸੇ ਕਹਿੰਦੇ ਥਾਲੀ ਦੇ ਵਿੱਚੋਂ ਖਾਂਦਾ ਸੀਗਾ, ਟੇਸਟ ਕਰਦਾ ਸੀ, ਫਿਰ ਰਾਜੇ ਤੱਕ ਪਹੁੰਚਦਾ ਸੀ ਕਿ ਕਿਤੇ ਉਹਨੂੰ ਕੋਈ ਧੀਮਾ ਜ਼ਹਿਰ ਤਾਂ ਨਹੀਂ ਦਿੱਤਾ ਜਾ ਰਿਹਾ ਜਾਂ ਉਹਨੂੰ ਕੋਈ ਜ਼ਹਿਰੀਲੀ ਚੀਜ਼ ਤਾਂ ਨਹੀਂ ਦਿੱਤੀ ਜਾ ਰਹੀ। ਤਾਂ ਇਹੋ ਜਿਹੀ ਹੀ ਜਿਹੜੀ ਹੁਣ ਵੀ ਇਸ ਯੁੱਗ ਦੇ ਵਿੱਚ ਵੀ ਜਿਹੜੀ ਕਿਰਿਆ ਹੈ ਉਹਨੂੰ ਅਮਲ ਦੇ ਵਿੱਚ ਸ਼ਾਇਦ ਲਿਆਂਦਾ ਜਾ ਰਿਹਾ ਹੈ। ਤਾਂ ਰਿਪੋਰਟਾਂ ਦੇ ਮੁਤਾਬਕ ਜਿਹੜਾ ਪੁਤਿਨ ਦਾ Stool ਹੈ ਉਹਨੂੰ ਇਕੱਠਾ ਕਰਕੇ ਵਾਪਸ ਲਿਜਾਇਆ ਜਾਂਦਾ ਹੈ। ਆਪਣੇ ਆਪ ਦੇ ਵਿੱਚ ਥੋੜਾ ਅਜੀਬ ਲੱਗਦਾ ਹੈ, ਪਰ ਇਹ ਅਭਿਆਸ ਕਹਿੰਦੇ ਕੀਤਾ ਜਾ ਰਿਹਾ ਹੈ। ਹੁਣ ਨਹੀਂ, ਕਈ ਯਾਤਰਾਵਾਂ ਉਹਨਾਂ ਦੀਆਂ, ਸਾਊਦੀ ਅਰਬ ਦੀ ਹੋ ਗਈ, ਫਰਾਂਸ ਦੀ ਯਾਤਰਾ ਹੋ ਗਈ, ਤਾਂ ਉਸ ਦੌਰਾਨ ਹੀ ਇਹ ਕੀਤਾ ਗਿਆ ਸੀਗਾ। ਇਹਦਾ ਮੁੱਖ ਕਾਰਨ ਇਹੀ ਹੈ, ਇਹਨੂੰ ਬੜੀ ਅਸਧਾਰਨ ਜਿਹੀ ਪ੍ਰਕਿਰਿਆ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਬਾਰੇ ਜਾਣਨ ਲਈ ਕਿਸੇ ਦੇ ਕੋਲ ਕੋਈ ਸੁਰਾਗ ਨਾ ਛੱਡਿਆ ਜਾਵੇ, ਯਾਨੀ ਕਿ ਜਿਹੜੀਆਂ ਏਜੰਸੀਆਂ ਜਾਂ ਸਰਕਾਰਾਂ ਵਿਦੇਸ਼ ਦੀਆਂ ਨੇ, ਉਹ ਉਹਨਾਂ ਦੇ Stool ਤੋਂ ਵੀ ਕੋਈ ਅਧਿਐਨ ਨਾ ਕਰ ਸਕਣ। ਆਪਣੇ ਆਪ ਦੇ ਵਿੱਚ ਅਜੀਬ ਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ ਸੀ। ਪਿਛਲੇ ਦਿਨੀ ਇੱਕ ਮੀਟਿੰਗ ਹੋਈ ਪੁਤਿਨ ਅਤੇ ਡੋਨਾਲਡ ਟਰੰਪ ਦੇ ਦਰਮਿਆਨ। ਡੋਨਾਲਡ ਟਰੰਪ ਤੇ ਪੁਤਿਨ ਆਪਸ ਦੇ ਵਿੱਚ ਮਿਲਦੇ ਨੇ ਅਲਾਸਕਾ ਦੇ ਵਿੱਚ, ਤੇ ਇਸ ਮੀਟਿੰਗ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਇੱਕ ਤਾਂ ਯੂਕਰੇਨ ਤੇ ਰੂਸ ਦਾ ਜਿਹੜਾ ਯੁੱਧ ਚੱਲ ਰਿਹਾ ਹੈ, ਉਹਨੂੰ ਲੈ ਕੇ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਜਲਦ ਹੀ ਉਹ ਬੰਦ ਵੀ ਹੋ ਸਕਦਾ ਹੈ, ਕੋਈ ਜੰਗਬੰਦੀ ਦੇ ਜਿਹੜੇ ਨੇ ਆਸਾਰ ਬਣ ਸਕਦੇ ਨੇ। ਪਰ ਦੂਜੇ ਪਾਸੇ ਇੱਕ ਸੂਟਕੇਸ ਕਾਫੀ ਚਰਚਾ ਦੇ ਵਿੱਚ ਆਇਆ ਹੋਇਆ ਹੈ। ਇਹ ਸੂਟਕੇਸ ਪੁਤਿਨ ਦਾ ਹੈ ਤੇ ਇਹਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਜਦੋਂ ਵੀ ਪੁਤਿਨ ਕਿਸੇ ਵੀ ਮੁਲਕ ਦੀ ਯਾਤਰਾ ਕਰਦੇ ਨੇ ਤਾਂ ਉਹਨਾਂ ਦਾ ਸਟਾਫ ਉਹਨਾਂ ਦਾ Stool ਯਾਨੀ ਕਿ ਮਲ ਤੱਕ ਉਸ ਦੇਸ਼ ਦੇ ਵਿੱਚ ਨਹੀਂ ਛੱਡਦਾ। ਖਾਸ ਤੌਰ ਦੇ ਉੱਤੇ ਕਹਿੰਦੇ ਉਹਨਾਂ ਦੇ ਮਲ ਨੂੰ, ਉਹਨਾਂ ਦੇ Stool ਨੂੰ, ਜੋ ਉਹਨਾਂ ਦੀ ਵੇਸਟੇਜ ਆ ਸਰੀਰ ਦੀ, ਉਹਨੂੰ ਲਿਫਾਫਿਆਂ ਦੇ ਵਿੱਚ ਬੰਦ ਕੀਤਾ ਜਾਂਦਾ ਹੈ ਤੇ ਬੈਗ ਦੇ ਵਿੱਚ ਰੱਖ ਲਿਆ ਜਾਂਦਾ ਹੈ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਐਨ ਨਾ ਹੋ ਸਕੇ। ਅਜਿਹੇ ਮਾਮਲੇ ਪਹਿਲਾਂ ਵੀ ਆਉਂਦੇ ਨਜ਼ਰ ਆਏ ਨੇ, ਪਰ ਇਹ ਮਾਮਲਾ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿ ਪੁਤਿਨ ਜਦੋਂ ਵੀ ਕਿਸੇ ਮੁਲਕ ਦੀ ਕਹਿੰਦੇ ਯਾਤਰਾ ਕਰਦੇ ਨੇ ਤਾਂ ਉੱਥੇ Stool ਯਾਨੀ ਮਲ ਤਿਆਗ ਜਦੋਂ ਕਰਦੇ ਨੇ ਤਾਂ ਉਹ ਸਟੋਰ ਕਰ ਲਿਆ ਜਾਂਦਾ ਹੈ ਤੇ ਉਹਨੂੰ ਵਾਪਸ ਰੂਸ ਹੀ ਲਿਆਂਦਾ ਜਾਂਦਾ ਹੈ। ਇਹਦਾ ਕਾਰਨ ਆ ਜਿਹੜਾ ਉਹ ਸਭ ਤੋਂ ਵੱਡਾ ਤੇ ਅਹਿਮ ਹੈ। ਕੁਝ ਰਿਪੋਰਟਾਂ ਦੇ ਮੁਤਾਬਕ ਉਹ ਕਹਿੰਦੇ ਨੇ ਕਿ ਇਸ ਕਰਕੇ ਕੀਤਾ ਜਾਂਦਾ ਹੈ ਕਿ ਜਿਹੜੀਆਂ ਵਿਦੇਸ਼ੀ ਸਰਕਾਰਾਂ ਨੇ ਉਹ ਸਿਹਤ ਬਾਰੇ ਜਾਣਨ ਲਈ, ਯਾਨੀ ਕਿ ਪੁਤਿਨ ਦੀ ਸਿਹਤ ਬਾਰੇ ਜਾਣਨ ਲਈ ਉਹਨਾਂ ਦੇ Stool ਦੇ ਸੈਂਪਲ ਨਾ ਲੈ ਲਵੇ, ਤਾਂ ਇਹਦੇ ਵਾਸਤੇ ਇਹ ਜਿਹੜਾ ਇੱਕ ਅਜੀਬ ਜਿਹਾ ਅਭਿਆਸ, ਅਜੀਬ ਜਿਹੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਤੇ ਹੁਣ ਵੀ ਜਦੋਂ ਇੱਕ ਯਾਤਰਾ ਦੇ ਉੱਤੇ ਆਉਂਦੇ ਨੇ, ਅਲਾਸਕਾ ਦੇ ਵਿੱਚ ਮੀਟਿੰਗ ਹੁੰਦੀ ਹੈ ਟਰੰਪ ਦੀ ਤੇ ਰੂਸ ਦੇ ਰਾਸ਼ਟਰਪਤੀ ਪੁਤਿਨ ਦੀ, ਤਾਂ ਉਦੋਂ ਵੀ ਅਜਿਹਾ ਹੀ ਅਭਿਆਸ ਦੁਹਰਾਇਆ ਜਾਂਦਾ ਹੈ। ਤੇ ਕੁਝ ਤਸਵੀਰਾਂ ਵਗੈਰਾ ਵੀ ਜਾਂ ਕੁਝ ਕਹਿ ਲਈਏ ਕਿ ਰਿਪੋਰਟਾਂ ਨੇ ਜਿਨ੍ਹਾਂ ਦੇ ਮੁਤਾਬਕ ਉਹਨਾਂ ਨੂੰ ਆਪਣਾ ਮਲ ਜਿਹੜਾ ਹੈ ਉਹ ਸੂਟਕੇਸ ਦੇ ਵਿੱਚ ਲਿਜਾਂਦੇ ਹੋਏ ਦੇਖਿਆ ਗਿਆ ਹੈ, ਜਿਸ ਤੋਂ ਬਾਅਦ ਦੇ ਵਿੱਚ ਕਈ ਜਿਹੜੀਆਂ ਖਬਰਾਂ ਨਸ਼ਰ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਇਹ ਕਿਉਂ ਕੀਤਾ ਜਾਂਦਾ ਹੈ। ਇਹ ਪਹਿਲੀ ਵਾਰ ਨਹੀਂ, ਕਹਿੰਦੇ ਇਸ ਤੋਂ ਪਹਿਲਾਂ ਵੀ ਕਈ ਅਜਿਹੇ ਅਭਿਆਸ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਏਜੰਸੀਆਂ ਹੁੰਦੀਆਂ ਨੇ ਉਹ Stool ਤੋਂ ਵੀ ਕਹਿੰਦੇ ਕਾਫੀ ਤਰ੍ਹਾਂ ਦੀ ਜਾਂਚ ਕਰ ਲੈਂਦੀਆਂ ਨੇ, ਉਸ ਮੁਲਕ ਦੇ ਆਗੂ ਦੀ ਸਿਹਤ ਬਾਰੇ ਪਤਾ ਲਗਾ ਲੈਂਦੀਆਂ ਨੇ, ਜਿਸ ਤੋਂ ਬਾਅਦ ਦੇ ਵਿੱਚ ਕਈ ਤਰ੍ਹਾਂ ਦੀਆਂ ਰਿਪੋਰਟਾਂ ਤਿਆਰ ਹੋ ਸਕਦੀਆਂ ਨੇ। ਇਸ ਕਰਕੇ ਰਸ਼ੀਆ ਦਾ ਜਿਹੜਾ ਸਟਾਫ ਆ, ਪੁਤਿਨ ਦਾ ਸਟਾਫ ਆ, ਉਹ ਆਪਣੇ ਆਗੂ ਦਾ Stool ਤੱਕ ਵੀ ਉਸ ਮੁਲਕ ਦੇ ਵਿੱਚ ਛੱਡ ਕੇ ਨਹੀਂ ਜਾਂਦਾ। ਤੇ ਕਹਿੰਦੇ ਨੇ ਕਿ ਕੁਝ ਖਾਸ ਬੈਗ ਤਿਆਰ ਕੀਤੇ ਜਾਂਦੇ ਨੇ, ਪੋਰਟੇਬਲ ਟਾਇਲਟ ਤਿਆਰ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵਰਤੋਂ ਕਰਦੇ ਨੇ ਪੁਤਿਨ ਆਪਣੇ ਕਿਸੇ ਵੀ ਦੌਰੇ ਦੇ ਦੌਰਾਨ, ਜਾਂ ਫਿਰ ਜਿਹੜਾ ਵਾਸ਼ਰੂਮ ਹੁੰਦਾ, ਬਾਥਰੂਮ ਹੁੰਦਾ ਹੈ, ਉਹ ਪੂਰੀ ਤਰ੍ਹਾਂ ਪ੍ਰਾਈਵੇਟ ਹੁੰਦਾ ਹੈ, ਕਿਸੇ ਨੂੰ ਵੀ ਉਹਦੇ ਵਿੱਚ ਹੋਰ ਨੂੰ ਜਾਣ ਦੀ ਆਗਿਆ ਨਹੀਂ ਦਿੱਤੀ ਜਾਂਦੀ ਤੇ ਉਹ Stool ਦੇ ਜਿਹੜੇ ਸੈਂਪਲ ਕੋਈ ਨਾ ਲੈ ਲਵੇ, ਇਹਦੇ ਵੱਲ ਵੀ ਧਿਆਨ ਰੱਖਿਆ ਜਾਂਦਾ ਹੈ। ਤੇ ਹੁਣ ਜਿਹੜੀ ਇਹ ਮੁਲਾਕਾਤ ਹੁੰਦੀ ਹੈ, ਇਹਦੇ ਵਿੱਚ ਵੀ ਕਹਿੰਦੇ ਜੀ ਉਹਨਾਂ ਨੇ ਇੱਕ ਫਰਾਂਸੀਸੀ ਮੈਗਜ਼ੀਨ ਹੈ, ਉਹਦੀ ਰਿਪੋਰਟ ਦੇ ਮੁਤਾਬਕ ਕਿਹਾ ਗਿਆ ਹੈ ਕਿ ਪੁਤਿਨ ਦੇ ਸੁਰੱਖਿਆ ਅਧਿਕਾਰੀਆਂ ਨੇ ਉਹਦਾ ਮਲ ਸੀਗਾ ਜਿਹੜਾ Stool ਸੀਗਾ, ਉਹਨੂੰ ਸੀਲ ਬੰਦ ਬੈਗਾਂ ਦੇ ਵਿੱਚ, ਲਿਫਾਫਿਆਂ ਦੇ ਵਿੱਚ ਇਕੱਠਾ ਕੀਤਾ ਤੇ ਉਹਨੂੰ ਮਾਸਕੋ ਵਾਪਸ ਲੈ ਗਏ। ਤੇ ਇਸ ਤੋਂ ਇਲਾਵਾ ਕੁਝ ਹੋਰ ਵੀ ਕਿਹਾ ਜਾਂਦਾ ਹੈ ਕਿ ਜਿਹੜਾ ਇੱਕ ਪਾਉ ਜਿਹੜਾ ਜਾਂ ਪੂ ਕਹਿ ਦਿੰਦੇ ਨੇ ਉਹਨੂੰ, ਸੂਟਕੇਸ ਆ ਜਿਹੜਾ, ਉਹ ਵੀ ਕਹਿੰਦੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਅਲਾਸਕਾ ਦੀ ਯਾਤਰਾ ਦੇ ਦੌਰਾਨ ਕਥਿਤ ਤੌਰ ਦੇ ਉੱਤੇ ਪੁਤਿਨ ਆਪਣੇ ਨਾਲ ਲੈ ਕੇ ਆਏ ਸੀਗੇ ਤਾਂ ਜੋ ਮਲ ਵਾਪਸ ਲਿਜਾਇਆ ਜਾ ਸਕੇ। ਬੜਾ ਅਜੀਬ ਜਿਹਾ ਲੱਗਦਾ ਵੈਸੇ ਸੁਣਨ ਦੇ ਵਿੱਚ, ਕਿਉਂਕਿ ਜਿਹੜੀ ਸਰੀਰ ਦੀ ਵੇਸਟੇਜ ਆ ਉਹ ਪਾਣੀ ਦੇ ਰਾਹੀਂ ਅਲੱਗ-ਅਲੱਗ ਥਾਵਾਂ ਦੇ ਉੱਤੇ ਪਹੁੰਚ ਜਾਂਦੀ ਹੈ, ਸੀਵਰੇਜ ਦੇ ਵਿੱਚ ਪਹੁੰਚ ਜਾਂਦੀ ਹੈ, ਉਹਦਾ ਨਿਪਟਾਰਾ ਹੋ ਜਾਂਦਾ ਹੈ, ਪਰ ਉਹਨੂੰ ਵੀ ਸੰਭਾਲਿਆ ਜਾਂਦਾ ਹੈ ਸੁਰੱਖਿਆ ਦੇ ਕਾਰਨਾਂ ਦੇ ਚੱਲਦਿਆਂ। ਇਸ ਤੋਂ ਪਹਿਲਾਂ ਵੀ ਕੁਝ ਰਿਪੋਰਟਾਂ ਦੇ ਮੁਤਾਬਕ 2017 ਦੇ ਵਿੱਚ ਪੁਤਿਨ ਦੀ ਫਰਾਂਸ ਯਾਤਰਾ ਸੀ, ਉਦੋਂ ਵੀ ਅਜਿਹਾ ਹੀ ਕੀਤਾ ਗਿਆ। 2019 ਦੇ ਵਿੱਚ ਸਾਊਦੀ ਅਰਬ ਦੀ ਯਾਤਰਾ ਦੇ ਦੌਰਾਨ ਵੀ ਇਸੇ ਅਭਿਆਸ ਨੂੰ ਦੁਹਰਾਇਆ ਗਿਆ ਸੀਗਾ। ਤੇ ਇਹ ਪਹਿਲਾਂ ਵੀ ਅਜਿਹੇ ਜਿਹੜੇ ਹੁੰਦੇ ਆਏ ਨੇ, ਇਕੱਲੇ ਪੁਤਿਨ ਨਾਲ ਨਹੀਂ, ਹੋਰਨਾਂ ਥਾਵਾਂ ਦੇ ਉੱਤੇ ਵੀ। ਜਦੋਂ ਸ਼ੀਤ ਯੁੱਧ ਚੱਲ ਰਿਹਾ ਸੀਗਾ ਤਾਂ ਉਦੋਂ ਬ੍ਰਿਟਿਸ਼ ਏਜੰਟਾਂ ਬਾਰੇ ਇਹ ਕਿਹਾ ਜਾਂਦਾ ਸੀਗਾ ਕਿ ਉਹ ਜਾਣਕਾਰੀ ਹਾਸਲ ਕਰਨ ਵਾਸਤੇ, ਉਹਨਾਂ ਦਾ ਸੈਨਿਕਾਂ ਦਾ ਗੰਭੀਰ ਅਧਿਐਨ ਕਰਨ ਵਾਸਤੇ ਜਿਹੜੇ ਸੋਵੀਅਤ ਸੈਨਿਕ ਸੀ ਉਹਨਾਂ ਦੁਆਰਾ ਵਰਤੇ ਗਏ ਟਾਇਲਟ ਪੇਪਰ ਤੱਕ ਇਕੱਠੇ ਕਰ ਲੈਂਦੇ ਸੀ ਤੇ ਉਹਨਾਂ ਦਾ ਅਧਿਐਨ ਕੀਤਾ ਜਾਂਦਾ ਸੀਗਾ ਤਾਂ ਜੋ ਪਤਾ ਲਗਾਇਆ ਜਾ ਸਕੇ, ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਜਾ ਸਕੇ। ਤੇ ਵੈਸੇ ਕੁਝ ਜਿਹੜੀਆਂ ਕਿਆਸਰਾਈਆਂ ਨੇ ਉਹ ਵੀ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਪੁਤਿਨ ਕੁਝ ਗੰਭੀਰ ਬਿਮਾਰੀਆਂ ਦੇ ਨਾਲ ਪੀੜਤ ਹੋਣ, ਜਿਵੇਂ ਉਹਨਾਂ ਨੂੰ ਪਾਰਕਿੰਸਨ ਜਾਂ ਕੈਂਸਰ ਕਿਹਾ ਜਾ ਰਿਹਾ ਹੈ, ਪਰ ਇਹਦਾ ਕਈ ਜਿਹੜੇ ਉਹਨਾਂ ਦੇ ਆਗੂ ਨੇ ਉਹ ਖੰਡਨ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਕਿ ਇਸ ਕਰਕੇ ਵੀ ਇਹ ਅਧਿਐਨ ਜਿਹੜਾ ਕੀਤਾ ਜਾਂਦਾ ਹੈ, Stool ਉਹਨਾਂ ਦਾ ਵਾਪਸ ਲਿਜਾਇਆ ਜਾਂਦਾ ਹੈ, ਕਿਉਂਕਿ ਯੂਕਰੇਨ ਤੇ ਰੂਸ ਦੇ ਦਰਮਿਆਨ ਜੰਗ ਚੱਲ ਰਹੀ ਹੈ। ਤੇ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਜਦੋਂ ਲੜਾਈਆਂ ਵਾਸਤੇ ਜਾਂਦੇ ਸੀ ਜਾਂ ਉਹਨਾਂ ਨੂੰ ਰਾਜ ਮਹਿਲ ਦੇ ਵਿੱਚ ਕੁਝ ਖਾਣ ਵਾਸਤੇ ਦਿੱਤਾ ਜਾਂਦਾ ਸੀ ਤਾਂ ਉਹਨੂੰ ਬੜੀ ਟੈਸਟਿੰਗ ਦੇ ਵਿੱਚੋਂ ਗੁਜ਼ਰਨਾ ਪੈਂਦਾ ਸੀਗਾ। ਸਿੱਧਾ ਰਾਜੇ ਤੱਕ ਉਹ ਖਾਣ ਵਾਲਾ ਪਦਾਰਥ ਨਹੀਂ ਪਹੁੰਚਦਾ ਸੀਗਾ। ਬੜੇ ਭਰੋਸੇਯੋਗ ਉਹਨਾਂ ਦੇ ਖਾਨਸਾਮੇ ਹੁੰਦੇ ਸੀ ਜਿਹੜੇ ਖਾਣਾ ਤਿਆਰ ਕਰਦੇ ਸੀ। ਫਿਰ ਉਹਨਾਂ ਦੇ ਵਿੱਚੋਂ ਇੱਕ ਜਣਾ ਉਸੇ ਕਹਿੰਦੇ ਥਾਲੀ ਦੇ ਵਿੱਚੋਂ ਖਾਂਦਾ ਸੀਗਾ, ਟੇਸਟ ਕਰਦਾ ਸੀ, ਫਿਰ ਰਾਜੇ ਤੱਕ ਪਹੁੰਚਦਾ ਸੀ ਕਿ ਕਿਤੇ ਉਹਨੂੰ ਕੋਈ ਧੀਮਾ ਜ਼ਹਿਰ ਤਾਂ ਨਹੀਂ ਦਿੱਤਾ ਜਾ ਰਿਹਾ ਜਾਂ ਉਹਨੂੰ ਕੋਈ ਜ਼ਹਿਰੀਲੀ ਚੀਜ਼ ਤਾਂ ਨਹੀਂ ਦਿੱਤੀ ਜਾ ਰਹੀ। ਤਾਂ ਇਹੋ ਜਿਹੀ ਹੀ ਜਿਹੜੀ ਹੁਣ ਵੀ ਇਸ ਯੁੱਗ ਦੇ ਵਿੱਚ ਵੀ ਜਿਹੜੀ ਕਿਰਿਆ ਹੈ ਉਹਨੂੰ ਅਮਲ ਦੇ ਵਿੱਚ ਸ਼ਾਇਦ ਲਿਆਂਦਾ ਜਾ ਰਿਹਾ ਹੈ। ਤਾਂ ਰਿਪੋਰਟਾਂ ਦੇ ਮੁਤਾਬਕ ਜਿਹੜਾ ਪੁਤਿਨ ਦਾ Stool ਹੈ ਉਹਨੂੰ ਇਕੱਠਾ ਕਰਕੇ ਵਾਪਸ ਲਿਜਾਇਆ ਜਾਂਦਾ ਹੈ। ਆਪਣੇ ਆਪ ਦੇ ਵਿੱਚ ਥੋੜਾ ਅਜੀਬ ਲੱਗਦਾ ਹੈ, ਪਰ ਇਹ ਅਭਿਆਸ ਕਹਿੰਦੇ ਕੀਤਾ ਜਾ ਰਿਹਾ ਹੈ। ਹੁਣ ਨਹੀਂ, ਕਈ ਯਾਤਰਾਵਾਂ ਉਹਨਾਂ ਦੀਆਂ, ਸਾਊਦੀ ਅਰਬ ਦੀ ਹੋ ਗਈ, ਫਰਾਂਸ ਦੀ ਯਾਤਰਾ ਹੋ ਗਈ, ਤਾਂ ਉਸ ਦੌਰਾਨ ਹੀ ਇਹ ਕੀਤਾ ਗਿਆ ਸੀਗਾ। ਇਹਦਾ ਮੁੱਖ ਕਾਰਨ ਇਹੀ ਹੈ, ਇਹਨੂੰ ਬੜੀ ਅਸਧਾਰਨ ਜਿਹੀ ਪ੍ਰਕਿਰਿਆ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਬਾਰੇ ਜਾਣਨ ਲਈ ਕਿਸੇ ਦੇ ਕੋਲੇ ਕੋਈ ਸੁਰਾਗ ਨਾ ਛੱਡਿਆ ਜਾਵੇ, ਯਾਨੀ ਕਿ ਜਿਹੜੀਆਂ ਏਜੰਸੀਆਂ ਜਾਂ ਸਰਕਾਰਾਂ ਵਿਦੇਸ਼ ਦੀਆਂ ਨੇ ਉਹ ਉਹਨਾਂ ਦੇ Stool ਤੋਂ ਵੀ ਕੋਈ ਅਧਿਐਨ ਨਾ ਕਰ ਸਕਣ। ਆਪਣੇ ਆਪ ਦੇ ਵਿੱਚ ਅਜੀਬ ਜਿਹਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨਾ ਸੀ, ਕਿਉਂਕਿ ਦੇਸ਼ ਦੁਨੀਆ ਦੇ ਵਿੱਚ ਇਸ ਵੇਲੇ ਪੁਤਿਨ ਤੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹਨਾਂ ਦੀ ਮੁਲਾਕਾਤ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਖਾਸ ਕਰ ਯੂਕਰੇਨ ਤੇ ਜਿਹੜਾ ਰੂਸ ਦਾ ਯੁੱਧ ਚੱਲ ਰਿਹਾ, ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।